ਪਿਛਲੇ ਦਿਨੀ ਸਰਪੰਚੀ ਦੀਆਂ ਸਹੁੰਆਂ ਖਾਣ ਸਮੇਂ ਕਾਂਗਰਸ ਦੇ ਉੱਤੇ ਕਈ ਤਰ੍ਹਾਂ ਦੇ ਵੱਡੇ ਵਾਰ ਕਰਨ ਵਾਲੇ kulbir zira ਅੱਜ ਤੱਕ ਵਿਵਾਦਾਂ 'ਚ ਫਸੇ ਹੋਏ ਨੇ। kulbir zira ਨੇ ਬੇਸ਼ੱਕ ਕਾਂਗਰਸ ਤੋਂ ਮੁੜ ਮਾਫੀ ਤਾਂ ਮੰਗ ਲਈ, ਪਰ ਕਾਂਗਰਸ ਨੇ ਅਜੇ ਤੱਕ kulbir zira ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਕੀਤਾ। ਕੱਲ੍ਹ ਜਿਹੜੀ ਕਿ ਮਾਲਵਾ ਜ਼ੋਨ 2 ਦੇ ਵਿਧਾਇਕਾਂ ਦੀ ਬੈਠਕ captain Amrinder Singh ਮੁੱਖ ਮੰਤਰੀ ਦੇ ਨਾਲ ਸੀ, ਉੱਥੇ ਵੀ kulbir zira ਨੂੰ ਐਂਟਰੀ ਨਹੀਂ ਦਿੱਤੀ ਗਈ। ਸੁਨੀਲ ਜਾਖੜ ਦਾ ਇਸ ਬਾਰੇ ਕੀ ਕਹਿਣਾ, ਉਹ ਵੀ ਸੁਣੋ।
देखिए, आज अभी तक उनकी सस्पेंशन जो है वो मसला अभी तक पेंडिंग है। उन्होंने अपनी हलके की जो मांगे थी वो अलग से सीएम साहब को सबमिट कर दी थी। उसका मीटिंग में जो अंदर मीटिंग हो रही थी वो सारी गवर्नमेंट के डेवलपमेंट प्लान को लेके थी। उसके अंदर ना तो आशा कुमारी जी ने पार्टिसिपेट किया और उनका जो मसला है आशा कुमारी जी के साथ बैठ के डिस्कस करके उस पर फैसला लिया जाएगा।
बैठक में बुलाया गया था सर आज उनको?
देखिए साहब, वो आज बैठक के अंदर हिस्सा नहीं थे, पर उन्होंने कैप्टन साहब से मिलके अपने इलाके की जो जीरे की हलके की जो मांगे थी वो अलग से सबमिट कर दी थी।
ਸਾਹਿਬ, ਕੋਈ ਅੰਦਾਜ਼ਾ ਹੈ, ਆਪਾਂ ਅੰਦਾਜ਼ਾ ਮੰਨ ਸਕਦੇ ਹਾਂ, ਕਿਉਂਕਿ ਤੁਹਾਡੀ ਪਾਰਟੀ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੋਈ ਪੋਲੀਟੀਕਲ ਡੈਮੇਜ ਨਾ ਹੋਵੇ, ਕਿਉਂਕਿ ਪਾਰਟੀ ਜਦੋਂ ਇਸ ਤਰ੍ਹਾਂ ਦੇ ਮਸਲੇ ਚੱਲਦੇ ਆ, ਵਿਰੋਧੀ ਉਹਨਾਂ ਨੂੰ ਮੁੱਦਾ ਬਣਾਉਂਦੇ, ਤੁਹਾਡੇ ਵਿਰੋਧੀ ਉਹਨਾਂ ਨੂੰ ਮੁੱਦਾ ਬਣਾ ਰਹੇ ਨੇ, ਮੈਂ ਤਾਂ ਕਹਿ ਰਿਹਾ।
ਦੇਖੋ ਕੋਈ ਦੇਖੋ, ਵਿਰੋਧੀਆਂ ਕੋਲ ਕੋਈ ਮੁੱਦਾ ਹੈ ਨਹੀਂ। ਜੋ ਫੈਸਲਾ ਪਾਰਟੀ ਦਾ, ਪਾਰਟੀ ਆਪਣੇ ਹਿਸਾਬ ਨਾਲ ਕਰੂਗੀ, ਨਾ ਕਿ ਕਿਸੇ ਹੋਰ ਨਾਲ ਕੋਈ ਡਿਕਟੇਟ ਨਹੀਂ ਕਰ ਸਕਦਾ ਪਾਰਟੀ।
ਭਾਵੇਂ ਸੁਨੀਲ ਜਾਖੜ ਕਹਿ ਰਹੇ ਨੇ ਕਿ kulbir zira ਨੇ ਆਪਣੇ ਹਲਕੇ ਦੇ ਮਸਲੇ ਵੱਖਰੇ ਤੌਰ ਤੇ captain Amrinder Singh ਨੂੰ ਸੌਂਪ ਦਿੱਤੇ ਸੀ, ਪਰ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਮੁਆਫੀ ਮੰਗਣ ਤੋਂ ਬਾਅਦ ਵੀ ਆਖਿਰ kulbir zira ਨੂੰ ਕਾਂਗਰਸ ਆਪਣੇ ਨਾਲ ਕਿਉਂ ਨਹੀਂ ਜੋੜ ਰਹੀ? ਕੀ ਕਾਂਗਰਸ ਨੂੰ ਕੋਈ ਡਰ ਹੈ ਕਿ ਜਿਹੜੇ ਖੁਲਾਸੇ kulbir zira ਪਹਿਲਾਂ ਕਰ ਚੁੱਕਿਆ ਉਹ ਮੁੜ ਕਾਂਗਰਸ ਪਾਰਟੀ ਦੇ ਉੱਤੇ ਵੱਡੇ ਦਾਗ ਬਣ ਸਕਦੇ ਨੇ? ਜਿੱਥੇ punjab ਦੇ ਵਿੱਚ ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ, ਵੱਡਾ ਸਵਾਲ ਇਹ ਵੀ ਖੜ੍ਹਾ ਹੁੰਦਾ ਕਿ ਜਿਹੜੀ ਕਾਂਗਰਸ ਪਾਰਟੀ ਨਸ਼ੇ ਦੇ ਸੁਦਾਗਰਾਂ ਨੂੰ ਫੜ ਕੇ ਅੰਦਰ ਦੇਣ ਦੀ ਗੱਲ ਕਰਦੀ ਸੀ, ਉਹਨਾਂ ਦੇ ਉੱਤੇ ਉਹਨਾਂ ਦੇ ਵਿਧਾਇਕ kulbir zira ਨੇ ਸਬੂਤਾਂ ਦੇ ਨਾਲ ਸਟੇਜ ਦੇ ਉੱਤੇ ਖਲੋ ਕੇ ਗੱਲ ਕਰਕੇ ਕਾਂਗਰਸ ਦੇ ਕਾਲੀਆਂ ਕਰਤੂਤਾਂ ਦਾ ਚਿੱਠਾ ਖੋਲ੍ਹ ਕੇ ਰੱਖ ਦਿੱਤਾ ਸੀ।